ਜਾਂ ਤੇ ਉਹ ਤੇ ਕੋਈ ਨਾ ਕੁਛ ਕਾਰਵਾਈ ਕਰਨ ਨਾ ਬੰਦਿਆਂ ਨੂੰ। ਐਡੀ ਗੱਲ ਤਾਂ ਹੈ ਨਹੀਂ ਬਾਈ, ਉਹ ਮੋਟਰ ਵੀ ਇੱਕ ਬੰਦਾ ਚੱਕ ਕੇ ਲੈ ਗਿਆ ਜਾਂ ਇਹਨਾਂ ਨੂੰ ਪਤਾ ਹੀ ਨਹੀਂ। ਸਭ ਪਤਾ ਜੀ ਇਹਨਾਂ ਨੂੰ, ਪਰ ਕੁਝ ਕਰ ਨਹੀਂ ਰਹੇ, ਜਮਾਂ ਨਲਾਇਕ ਸਰਕਾਰ ਹੈ ਜੀ।
ਪਤਾ ਲੱਗਿਆ ਤੁਸੀਂ ਸੋਖੇ ਤੇ ਸਪਰੇਅ ਕਰਤੀ ਤਾਂ ਉਦੋਂ ਬਾਅਦ ਨੁਕਸਾਨ ਹੋਰ ਵੱਧ ਗਿਆ।
ਹਾਂਜੀ ਹਾਂਜੀ, ਗ੍ਰਿਪ ਬਣ ਗਈ।
ਅੱਛਾ।
ਹਾਂ, ਗੁੱਸੇ ਜਾ ਕੇ।
ਨਸ਼ੇ ਖਾਂਦੇ ਜੀ ਬੜੇ ਤੇ ਉਹਨਾਂ ਨੂੰ ਡਰ ਵੀ ਲੱਗਦਾ ਕਿ ਉਹਨਾਂ ਕੋਲ ਕੀ ਪਤਾ ਕੀ ਕੁਛ ਕੀ ਨਹੀਂ।
ਜੀ। ਹੂੰ ਤੋਂ ਪਹਿਲਾਂ ਵੀ ਆਹੀ ਹਾਲ ਸੀਗਾ?
ਪਹਿਲਾਂ ਘੱਟ ਸੀਗਾ, ਹੁਣ ਥੋੜਾ ਜਿਹਾ ਜ਼ਿਆਦੇ ਆ। ਇਹ ਸਰਕਾਰ ਨਵੀਂ ਆਈ ਕਰਕੇ ਨਵਾਂ।
ਅੱਛਾ।
ਹਾਂ, ਥੋੜਾ ਜਿਹਾ ਇਹ ਸਰਕਾਰ 'ਚ ਜ਼ਿਆਦੇ ਇਹ ਕੰਮ।
ਅੱਛਾ, ਇਹ ਸਾਰਿਆਂ ਨੂੰ ਨਹੀਂ ਕਹਿ ਰਹੇ, ਬਹੁਤ ਸਾਰੇ ਇਹੋ ਜਿਹੇ ਕਬਾੜੀਏ ਹੈਗੇ ਜਿਹੜੇ ਚੋਰੀਆਂ ਦਾ ਸਮਾਨ ਖਰੀਦਦੇ ਆ, ਪੰਜ ਸੱਤ ਸੌ ਹਜ਼ਾਰ ਦੀ ਖਾਤਰ ਤੀਹ ਪੈਂਤੀ ਚਾਲੀ ਹਜ਼ਾਰ ਦਾ ਜਿਹੜਾ ਨੁਕਸਾਨ ਜ਼ਿਮੀਂਦਾਰ ਦਾ ਵੀ ਕਰਾ ਦਿੰਦੇ ਨੇ। ਤੱਕ ਤੁਸੀਂ ਜਦੋਂ ਇਹ ਇੰਨੀਆਂ ਚੋਰੀਆਂ ਹੋਈਆਂ, ਕਦੇ ਕੋਈ ਵਿਅਕਤੀ ਨੂੰ ਕਿਸੇ ਨੂੰ ਕਾਬੂ ਆਪ ਕੀਤਾ ਜਾਂ ਮਤਲਬ ਤੁਹਾਨੂੰ ਪਤਾ ਹੀ ਨਹੀਂ ਲੱਗਦਾ?
ਇੱਕ ਦੋ ਵਾਰ ਕੀਤਾ ਵੀ ਹੈ ਜੀ, ਫੜਾ ਫੜੂ ਗਏ ਅਸੀਂ, ਮਗਰੋਂ ਆਉਣੇ ਉਹ ਪਹਿਲਾਂ ਆ ਜਾਂਦੇ ਆ। ਟਰਾਂਸਫਾਰਮ ਤਾਜ਼ਾ ਤੁਸੀਂ ਹੁਣ ਦੇਖ ਕੇ ਆਏ ਮੌਕਾ, ਟਰਾਂਸਫਾਰਮ ਤਾਰਾਂ ਕੁਛ ਵੀ ਨਾ ਗੇਟ ਛੱਡਣ ਜੀ, ਨਾ ਗ੍ਰਿਪ ਛੱਡਣ, ਨਾ ਸਟਾਰਟਰ ਛੱਡਣ, ਕੁਛ ਨਹੀਂ ਛੱਡ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਹਲਕਾ ਬਾਘਾ ਪੁਰਾਣਾ ਦੇ ਪਿੰਡ ਵੱਡੇ ਘਰ ਦੇ ਵਿੱਚ ਖੜੇ ਆ। ਤੁਸੀਂ ਵੀ ਸੋਚਦੇ ਹੋ ਕਿ ਜਿਹੜੇ ਇੰਨੇ ਲੋਕ ਮਗਰ ਖੜੇ ਆ, ਕਹਾਣੀ ਕੀ ਆ? ਪੂਰੀ ਕਹਾਣੀ ਤੁਹਾਨੂੰ ਦੱਸਾਂਗੇ। ਜਿਵੇਂ ਇੱਕ ਗੀਤ ਨਹੀਂ ਆਈ ਬੱਬੂ ਮਾਨ ਦਾ, ਜੱਟ ਦੀ ਜੂਨ ਬੁਰੀ ਤੜਪ ਤੜਪ ਮਰ ਜਾਣਾ, ਉਹ ਗੱਲ ਇਹਨਾਂ ਨਾਲ ਹੋਈ ਆ ਵੀ ਇਹਨਾਂ ਦੀ ਵਾਕਿਆ ਹੀ ਜੂਨ ਜਿਹੜੀ ਬੁਰੀ ਹੋਈ ਪਈ ਆ। ਜਿਹੜੇ ਇਹ ਕਿਸਾਨ ਨੇ ਸਾਰੇ ਆਪਣੇ ਜਿਹੜੀਆਂ ਤੰਗ ਅਹ ਤੰਗੀਆਂ ਪਰੇਸ਼ਾਨੀਆਂ ਨੂੰ ਲੈ ਕੇ ਇੱਥੇ ਹਾਜ਼ਰ ਹੋਏ ਨੇ। ਗੱਲਬਾਤ ਕਰਾਂਗੇ ਕੀ ਜਿਹੜੀ ਸਾਰੀ ਕਹਾਣੀ ਆ, ਕਿਉਂਕਿ ਅ, ਸਰਕਾਰ ਵੱਲੋਂ ਜਦੋਂ ਸਰਕਾਰ ਆਈ ਸੀ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਕਿਸਾਨ ਆ ਉਹਨੂੰ ਕਿਸੇ ਗੱਲੋਂ ਜਿਹੜਾ ਤੰਗ ਨਹੀਂ ਹੋਣ ਦਿੱਤਾ ਜਾਊਗਾ, ਪਰ ਕਿਸਾਨ ਹੀ ਸਭ ਤੋਂ ਵੱਧ ਤੰਗ ਨੇ। ਬਾਕੀ ਵੀ ਬਹੁਤ ਸਾਰੇ ਤੰਗ ਨੇ, ਪਰ ਕਿਸਾਨ ਸਭ ਤੋਂ ਵੱਧ ਤੰਗ ਨੇ। ਕੀ ਗੱਲਬਾਤ ਆ, ਪੁੱਛਦੇ ਆ ਉਹਨਾਂ ਨੂੰ। ਬਾਈ ਜੀ, ਕੀ ਨਾਮ ਆ ਤੁਹਾਡਾ?